ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਆਪਣੇ YouTube channel ਤੇ Dhaliwal boutique. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਸਾਰੇ ਠੀਕ ਠਾਕ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਕਰੋ ਤਾਂ ਕਿ ਤੁਹਾਨੂੰ ਆਉਣ ਵਾਲਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ, ਤੁਸੀਂ ਸੋਹਣੇ ਸੋਹਣੇ ਸੂਟ ਆਪਣੇ ਕੋਲੋਂ ਬਾਏ ਕਰ ਸਕੋ ਜੀ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਬਰਬਰੀ ਦੇ ਸੂਟ ਰਹਿਣ ਵਾਲੇ ਨੇ। ਇਸ ਤਰ੍ਹਾਂ ਦੇ ਨਾਲ ਵਿਦਆਊਟ ਦੁਪੱਟਾ ਸੂਟ ਨੇ ਜੀ। ਇਸ ਤਰ੍ਹਾਂ ਦੇ ਨਾਲ ਰਹਿਣਗੇ। ਬਰਬਰੀ ਮੈਚਿੰਗ ਸੂਟ ਹੈ ਜੀ, ਬਹੁਤ ਹੀ ਸੋਹਣੇ ਸੂਟ ਨੇ। ਅਗਲਾ ਕਲਰ ਰਹਿਣ ਵਾਲਾ ਜੀ ਇਸ ਤਰ੍ਹਾਂ ਦੇ ਨਾਲ ਵਿਦਆਊਟ ਲਾਈਨਿੰਗ ਬਣ ਗਈ। ਬਹੁਤ ਸੋਹਣੀ ਪੇਂਟਿੰਗ ਹੈ, ਬਹੁਤ ਸੋਹਣਾ ਸਟੱਫ ਆ। ਤੁਸੀਂ ਬੇਫਿਕਰ ਹੋ ਕੇ ਇਹਨਾਂ ਨੂੰ ਆਪਣੇ ਕੋਲੋਂ ਬਾਏ ਕਰ ਸਕਦੇ ਹੋ। ਹੰਢਣ ਵਾਲੇ ਸੂਟ ਨੇ ਜੀ, ਕੋਈ ਆਪਾਂ ਇਹ ਸਟਾਕ ਨਹੀਂ ਲੈ ਕੇ ਆਉਂਦੇ ਜਿਹੜਾ ਕੋਈ ਖਰਾਬ ਹੋ ਜਾਏ ਜਾਂ ਆਪਾਂ ਨੂੰ ਉਲਾਂਭਾ ਆਵੇ। ਇਸ ਤਰ੍ਹਾਂ ਦੇ ਨਾਲ ਰਹਿਣ ਵਾਲਾ ਜੀ ਇਹ ਸੂਟ, ਦੇਖ ਸਕਦੇ ਹੋ। ਬਹੁਤ ਸੋਹਣਾ ਸੂਟ ਆ। ਇਸ ਤਰ੍ਹਾਂ ਦੇ ਨਾਲ ਬਰਬਰੀ ਬਹੁਤ ਟ੍ਰੈਂਡ 'ਚ ਆ ਜੀ। ਹੁਣ ਆਪਾਂ ਰੱਖੜੀ ਦੇ ਉੱਪਰ ਰੱਖਿਆ ਹੋਇਆ ਜੀ। ਪ੍ਰਾਈਜ਼ ਰਹਿਣ ਵਾਲਾ ਜੀ ਅੱਠ ਸੌ ਪੰਜਾਹ। ਏ ਕੇ ਟੈਕਸ ਦੀ ਬਰਬਰੀ ਰਹੇਗੀ। ਇਸ ਤਰ੍ਹਾਂ ਨਾਲ ਮੈਚਿੰਗ ਸੂਟ ਨੇ। ਇਸ ਤਰ੍ਹਾਂ ਹੀ ਰਹੇਗੀ ਸੈਲਫ ਪ੍ਰਿੰਟ ਬਾਟਮ। ਪ੍ਰਾਈਜ਼ ਰਹਿਣ ਵਾਲਾ ਜੀ ਅੱਠ ਸੌ ਪੰਜਾਹ। ਤੁਸੀਂ ਕਿੱਥੇ ਵੀ ਆਪਾਂ ਤੋਂ ਇਹ ਸੂਟ ਮੰਗਵਾ ਸਕਦੇ ਹੋ। ਇਸ ਤਰ੍ਹਾਂ ਨਾਲ ਰਹੇਗਾ ਜੀ ਕਲਰ, ਇਸ ਤਰ੍ਹਾਂ ਨਾਲ ਪੇਂਟਿੰਗ ਬਣੀ ਹੋਈ ਬਹੁਤ ਸੋਹਣੀ, ਦੇਖ ਸਕਦੇ ਹੋ। ਆ ਰਹੇਗੀ ਜੀ ਬਾਟਮ। ਕਲਰ ਬਹੁਤ ਸੋਹਣਾ ਗਾ, ਸਟੱਫ ਵੀ ਬਹੁਤ ਵਧੀਆ ਜੀ। ਅਗਲਾ ਸੂਟ ਰਹਿਣ ਵਾਲਾ ਜੀ ਇਹਦੇ ਵਿੱਚ ਇਸ ਤਰ੍ਹਾਂ ਦੇ ਨਾਲ ਵਿਦਆਊਟ ਦੁਪੱਟਾ ਨੇ ਜੀ। ਜੇ ਕਿਸੇ ਭੈਣ ਨੇ ਦੁਪੱਟਾ ਲੈਣਾ ਹੋਵੇ ਤਾਂ ਆਪਾਂ ਨੂੰ ਤੁਸੀਂ ਦੱਸ ਕੇ ਦੁਪੱਟਾ ਤਿਆਰ ਕਰਵਾ ਸਕਦੇ ਹੋ। ਇਹ ਰਹਿਣ ਵਾਲਾ ਜਿਸ ਤਰ੍ਹਾਂ ਨਾਲ ਦੇਖ ਸਕਦੇ ਹੋ, ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ ਜੀ। ਆਪਣਾ Dhaliwal boutique. ਇਹਦਾ ਪ੍ਰਾਈਜ਼ ਰਹਿਣ ਵਾਲਾ ਜੀ, ਹੁਣ ਆਪਾਂ ਉੱਪਰ ਤੇ ਲਾ ਦਿੱਤੇ ਨੇ ਗਿਆਰਾਂ ਸੌ। ਗਿਆਰਾਂ ਸੌ ਪ੍ਰਾਈਜ਼ ਰਹਿਣ ਵਾਲਾ ਜੀ ਦੁਪੱਟੇ ਵਾਲੇ ਦਾ। ਇਹ ਰਹੇਗਾ ਜੀ ਵਿਦਆਊਟ ਦੁਪੱਟਾ। ਇਸ ਤਰ੍ਹਾਂ ਨਾਲ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਹੈਗਾ, ਬਹੁਤ ਸੋਹਣਾ ਸਟੱਫ ਹੈ ਜੀ। ਕਿਸੇ ਭੈਣ ਨੇ ਕੋਈ ਵੀ ਸੂਟ ਆਪਣੇ ਕੋਲੋਂ ਲੈਣਾ ਹੋਵੇ, ਆਹ ਲੈਣ ਵਾਲਾ ਜੀ ਪਿਓਰ ਬਰਬਰੀ, ਪਿਓਰ ਬਰਬਰੀ ਹੈ ਜੀ। ਆ ਮੈਚਿੰਗ ਆ, ਇਸ ਤਰ੍ਹਾਂ ਦੀ ਪੇਂਟਿੰਗ ਆ, ਦੇਖ ਸਕਦੇ ਹੋ। ਇਹਦਾ ਪ੍ਰਾਈਜ਼ ਰਹਿਣ ਵਾਲਾ ਜੀ ਬਾਰਾਂ ਸੌ ਰੁਪਏ, ਫ੍ਰੀ ਸ਼ਿਪਿੰਗ ਰਹੇਗੀ ਜੀ। ਤੁਸੀਂ ਆਲ ਇੰਡੀਆ ਕਿਤੇ ਵੀ ਆਪਣੇ ਕੋਲੋਂ ਸੂਟ ਬਾਏ ਕਰ ਸਕਦੇ ਹੋ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਲੈਣਾ ਹੋਵੇ ਜੀ, ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਆਪਣਾ ਪੇਜ ਬਣਿਆ ਹੋਇਆ ਜੀ Dhaliwal boutique Instagram ਤੇ, ਉੱਥੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ।
ਆਹ ਰਹਿਣ ਵਾਲਾ ਜੀ ਔਰਗੰਡੀ ਦਾ ਸੂਟ, ਮੈਚਿੰਗ ਰਹੇਗਾ ਇਹ ਵੀ। ਇਹ ਵੀ ਵਿਦਆਊਟ ਦੁਪੱਟਾ। ਇਹਦੀ ਸ਼ਰਟ ਤੇ ਲਾਈਨਿੰਗ ਲੱਗੇਗੀ ਜੀ। ਦੇਖ ਸਕਦੇ ਹੋ, ਬਹੁਤ ਪਿਆਰਾ ਕਲਰ ਆ, ਬਹੁਤ ਸੋਹਣਾ ਸਟੱਫ ਆ। ਤੁਸੀਂ ਆਪਣੇ ਕੋਲੋਂ ਹਰ ਤਰ੍ਹਾਂ ਦੇ ਸੂਟ ਬਾਏ ਕਰ ਸਕਦੇ ਹੋ ਜੀ। ਕਾਟਨ ਦੇ ਸੂਟ, ਮਸਲੀਨ ਦੇ ਸੂਟ, ਮਸਲੀਨ ਦੇ ਦੁਪੱਟੇ, ਬੈੱਡ ਸ਼ੀਟ, ਤੌਲੀਏ, ਪਲੇਨ ਸਟੱਫ, ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਆਪਣੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਆਪਣੇ ਨੰਬਰ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ ਜੀ। ਚਲੋ ਜੀ, ਮਿਲਦੇ ਹਾਂ ਅਗਲੇ ਕੰਸੈਪਟ ਦੇ ਨਾਲ, ਸੋਹਣੇ ਸੋਹਣੇ ਰੰਗਾਂ ਦੇ ਨਾਲ। ਸਤਿ ਸ਼੍ਰੀ ਅਕਾਲ।